ਔਰ ਅਸ਼ੋਕ ਪ੍ਰਾਸ਼ਰ ਪੱਪੀ ਨੇ ਜਿਹੜੀਆਂ ਗੱਪਾਂ ਮਾਰੀਆਂ ਕੱਲ ਪ੍ਰੈਸ ਦੇ ਵਿੱਚ, ਮੈਂ ਉਹਦੇ ਬਾਰੇ ਜਾਣਕਾਰੀ ਦੇਣ ਲੱਗਾ। ਉਹਨਾਂ ਨੇ ਕਿਹਾ ਕਿ ਮੈਂ ਦਰੇਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ, ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਦਾ ਠੇਕੇਦਾਰ ਹੈ, ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ। ਔਰ ਮੈਂ ਮੀਡੀਆ ਨੂੰ ਕੰਪੇਨ ਕਰਦਾ ਹੋਇਆ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਦਾ। ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ, ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲਏ ਗਏ, ਉਹ ਠੇਕਿਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ। ਔਰ ਇਹ ਗੱਲ ਕਹਿਣਾ ਕਿ ਮੈਂ ਅਸ਼ੋਕ ਕੁਮਾਰ ਨੂੰ ਜਾਣਦਾ ਨਹੀਂ, ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ, ਤੁਹਾਡਾ ਸਾਥ ਦਿੱਤਾ, ਤੇ ਤੁਸੀਂ ਉਹਨੂੰ ਕਹੋ ਜਾਣਦਾ ਨਹੀਂ, ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਅਸੀਂ ਜਦੋਂ ਉੱਥੇ ਮੌਕੇ ਤੇ ਪਹੁੰਚੇ, ਕਿਉਂਕਿ ਮੈਂ ਆਪਣੀ ਫੈਕਟਰੀ 'ਚ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜਿਹੜਾ ਡੋਲਾ ਹੈ, ਉਹ ਰੋਡ ਦੇ ਉੱਪਰ ਰੋਕਿਆ ਹੋਇਆ ਹੈ। ਔਰ ਉਹਨੂੰ ਦੇਖਦੇ ਹੋਇਆ ਮੇਰਾ ਖਿਆਲ ਮੈਂ 2 ਘੰਟੇ ਬਾਅਦ, ਕਿਉਂਕਿ ਮੇਰਾ ਥੋੜੀ ਫੈਕਟਰੀ ਦੂਰ ਹੈ, ਤੇ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ। ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਨੂੰ ਉਸ ਟਾਈਮ ਸਾਰੀ ਜੋ ਸਟੋਰੀ ਹੈ ਉੱਥੇ ਦੱਸੀ ਗਈ ਵੀ ਇਹ ਡੋਲਾ ਕਿਉਂ ਰੁਕਿਆ ਹੋਇਆ ਇੱਥੇ। ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕ ਕੁਮਾਰ ਜਿਹੜੇ ਠੇਕੇਦਾਰ ਨੇ ਉੱਥੋਂ ਦੇ, ਉਹ ਧਰਨਾ ਲਗਾ ਕੇ ਬੈਠੇ ਸੀ। ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ, ਕਿਉਂਕਿ ਮੈਂ ਇੱਕ ਹਿੰਦੂ ਹਾਂ। ਹਿੰਦੂ ਹੋਣ ਦੇ ਨਾਤੇ ਮੈਂ ਨਹੀਂ ਸੀ ਚਾਹੁੰਦਾ ਕਿ ਸਾਡੇ ਭਗਵਾਨ ਦਾ, ਰਾਮ ਦਾ, ਸੀਤਾ ਮਾਤਾ ਦਾ ਜਿਹੜਾ ਟੋਲਾ ਹੈ, ਉਹ ਰੋਡ ਦੇ ਉੱਪਰ ਰਵੇ। ਮੈਂ ਚਾਹੁੰਦਾ ਸੀ ਵੀ ਜਿਹੜਾ ਜਲਦੀ ਤੋਂ ਜਲਦੀ ਆਪਣੇ ਸਥਾਨ ਤੇ ਜਾਣ ਭਗਵਾਨ ਰਾਮ। ਪਰ ਜਦੋਂ ਮੈਂ ਅਸ਼ੋਕ ਜੀ ਦੀਆਂ ਗੱਲਾਂ ਸੁਣੀਆਂ, ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ 10 ਲੱਖ ਰੁਪਇਆ ਮੰਗਿਆ ਗਿਆ।
ਔਰ ਮੈਨੂੰ 7 ਦਿਨ ਹੋ ਗਏ ਨੇ ਡੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ ਆ, ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਵੇ ਉਹ ਆਪਣੇ ਪਾ ਕੇ ਖੁਦਕੁਸ਼ੀ ਕਰਨ ਲੱਗਾ ਸੀ। ਤੇ ਮੈਂ ਉੱਥੇ ਉਹਨਾਂ ਨੂੰ ਵਿਸ਼ਵਾਸ ਦਵਾਇਆ, ਮੈਂ ਕਿਹਾ ਤੁਹਾਨੂੰ ਖੁਦਕੁਸ਼ੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਬਿਲਕੁਲ ਚਿੰਤਾ ਨਾ ਕਰੋ, ਜਿਸ ਚੀਜ਼ ਦੀ ਤੁਹਾਨੂੰ ਤਕਲੀਫ ਹੈ, ਕਿਉਂ ਉਸ ਟਾਈਮ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ। ਔਰ ਅਸੀਂ ਜਾ ਕੇ ਉਹ ਮਾਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ। ਠੇਕੇਦਾਰ ਜਿਸ ਤਰੀਕੇ ਦੇ ਨਾਲ 10 ਲੱਖ ਰੁਪਏ ਦੀ ਗੱਲ ਕਰ ਰਿਹਾ ਸੀ, ਉਹ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਇਹ 2022 ਦੇ ਵਿੱਚ ਆ ਸਾਡੇ ਅਜੇ ਪਾਲ ਜੀ ਬੈਠੇ ਨੇ, ਇਹਨਾਂ ਨੇ ਵੀ ਉਹ ਠੇਕਾ ਲਿਆ ਸੀ ਔਰ ਉਸ ਟਾਈਮ ਹੀ ਇਹ ਜਿਹੜਾ ਪੈਸੇ ਦਾ ਮੁੱਦਾ ਉੱਠਿਆ ਔਰ 22-23 ਦੇ ਵਿੱਚ ਉਹਨਾਂ ਦੇ ਬੰਦਿਆਂ ਨੇ ਲਿਆ, ਇੱਕ ਉਹਨਾਂ ਦਾ ਕਾਉਂਸਲਰ, ਦੋਨੇ ਕਾਉਂਸਲਰ, ਟੈਂਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਹੈ ਉਹ ਮੇਰਾ ਖਿਆਲ ਹੈ ਸਤਨਾਮ ਊਜਾ, ਮਾਖਨ, ਦੀਪਕ ਮਾਖਨ, ਉਹਨਾਂ ਦਾ ਠੇਕਾ ਸੀ।
ਮਾਕਨ, ਦੀਪਕ ਮਾਕਨ।
ਜੇ ਪੁਰਾਣੇ ਟਾਈਮ ਤੇ 2 ਸਾਲ ਪਹਿਲੋਂ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ ਰਹੀਆਂ ਨੇ, ਰੇਹੜੀਆਂ ਵੀ ਲੱਗ ਰਹੀਆਂ ਨੇ, ਤੇ ਇਸ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਹੜੀਆਂ ਲੱਗਣੀਆਂ ਬੰਦ ਕਰਾਤੀਆਂ, ਬਾਜ਼ਾਰ ਉਹਨਾਂ ਦੇ ਬੰਦ ਕਰਾਤੇ। ਦੇਖੋ, ਜਦੋਂ ਠੇਕੇਦਾਰ ਠੇਕਾ ਲੈਂਦਾ ਹੈ ਤੇ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣ ਆਉਣਾ ਹੈ, ਉੱਥੇ ਲੋਕਾਂ ਨੇ ਪਰਚੇਜ ਕਰਨ ਵੀ ਆਉਣਾ ਹੈ, ਦੁਕਾਨਾਂ ਵੀ ਜਿਹੜੀਆਂ ਨੇ ਚੱਲਦੀਆਂ ਨੇ ਤੇ ਉਹ ਦੁਕਾਨਾਂ ਖੁੱਲ੍ਹਦੀਆਂ ਵੀ ਨੇ। ਮੇਲਿਆਂ ਦੇ ਵਿੱਚ ਤੇ 2-2 3-3 ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ ਔਰ ਇਹ ਸਾਡੇ ਪੱਪੀ ਜੀ ਕੰਪਲੇਂਟ ਕਰਕੇ ਉਹਨੂੰ ਬੰਦ ਕਰਾ ਰਹੇ ਨੇ। ਦੇਖੋ, ਇਤਿਹਾਸਕ ਮੇਲਾ ਹੈ, ਦੁਸਹਿਰੇ ਦਾ ਮੇਲਾ ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ। ਤੇ ਇਸ ਤਿਉਹਾਰ ਦੇ ਵਿੱਚ ਇਹ ਕਿਉਂ ਰੋਕੀਆਂ ਗਈਆਂ ਦੁਕਾਨਾਂ, ਬੰਦ ਕਿਉਂ ਕਰਾਈਆਂ ਗਈਆਂ? ਜਦੋਂ ਅਸੀਂ ਪਤਾ ਕੀਤਾ ਤੇ ਉਹ ਕਹਿੰਦਾ ਜੀ 10 ਲੱਖ ਰੁਪਈਆ ਦੇ ਦਿਓ ਤੇ ਦੁਕਾਨਾਂ ਵੀ ਖੋਲ੍ਹ ਲਓ, ਜੋ ਮਰਜ਼ੀ ਕਰ ਲਓ, ਉਨੀ ਦੇਰ ਤੱਕ ਅਸੀਂ ਜਿਹੜਾ ਇਹ ਮੇਲਾ ਸੀ ਨਹੀਂ ਚੱਲਣ ਦਿਆਂਗੇ। ਔਰ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ, ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ ਔਰ ਉਸ ਟਾਈਮ ਜਿਹੜਾ ਠੇਕੇਦਾਰ ਉਹਨੇ ਲਾਈਟਾਂ ਬੰਦ ਕਰਤੀਆਂ ਔਰ ਜਿਹੜੇ ਰੋਡ ਤੇ ਦੁਕਾਨਾਂ ਲੱਗੀਆਂ ਸੀ ਉਹਨਾਂ ਦੀਆਂ ਵੀ, ਜਦੋਂ ਮੈਂ ਗਿਆ ਉਹਨਾਂ ਦੀਆਂ ਵੀ ਦੁਕਾਨਾਂ ਬੰਦ ਸੀ। ਹਨੇਰੇ ਦੇ ਵਿੱਚ ਉਹ ਡੋਲਾ ਅੱਗੇ ਕਿੱਦਾਂ ਜਾ ਸਕਦਾ? ਦੇਖੋ, ਭਗਵਾਨ ਰਾਮ ਜਦੋਂ ਘਰ ਜਾਂਦੇ ਨੇ ਆਪਣੇ ਤੇ ਜਗਮਗ ਹੁੰਦੀ ਹੈ, ਲੋਕੀ ਦੀਪਮਾਲਾ ਕਰਦੇ ਨੇ, ਪਰ ਇਹਨਾਂ ਨੇ ਲਾਈਟਾਂ ਬੰਦ ਕਰਤੀਆਂ, ਦੁਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲਦਾ ਸੀ ਉਹ ਬੰਦ ਕਰਤੇ ਔਰ ਡੋਲਾ ਉੱਥੇ ਰੁਕਿਆ ਰਿਹਾ। ਔਰ ਡੋਲਾ, ਪੱਪੀ ਪ੍ਰਾਸ਼ਰ ਜੀ ਕਹਿ ਰਹੇ ਸੀ ਵੀ ਡੋਲੇ ਨੂੰ ਰੋਡ ਦੇ ਉੱਪਰ ਰੱਖਿਆ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਭਗਵਾਨ ਰਾਮ ਦਾ ਡੋਲਾ ਘੱਟੋ ਘੱਟ ਮੇਰੇ ਕੋਲ 5 ਫੁੱਟ ਉੱਪਰ ਸੀ ਔਰ ਅਸੀਂ ਜਿਹੜੇ ਬੈਠੇ ਸੀ ਥੱਲੇ ਬੈਠੇ ਸੀ, ਅਸੀਂ ਜ਼ਮੀਨ ਤੇ ਬੈਠੇ ਸੀ। ਡੋਲਾ ਸਾਡੇ ਤੋਂ ਘੱਟੋ ਘੱਟ 5 ਫੁੱਟ ਉੱਪਰ ਹੈ, ਤੁਸੀਂ ਉਹਦੀਆਂ ਵੀਡੀਓ ਕਢਵਾ ਕੇ ਦੇਖ ਸਕਦੇ ਹੋ। ਇਹ ਵੀ ਗੁੰਮਰਾਹ ਕੀਤਾ ਗਿਆ। ਦੇਖੋ, ਗੱਲ ਉਹਨਾਂ ਦੀ ਆਪਸ ਦੇ ਵਿੱਚ ਕਰਪਸ਼ਨ ਦੀ ਹੈ ਠੇਕੇਦਾਰ ਦੇ ਨਾਲ, ਔਰ ਉਹ ਗੱਲ ਨੂੰ ਕੱਲ ਕਿੱਦਾਂ ਘੁਮਾ ਰਿਹਾ ਸੀ। ਉਹਨੇ 10 ਲੱਖ ਵਾਲੀ ਗੱਲ ਨਹੀਂ ਕੀਤੀ, ਉਹਦੀ ਗੱਲ ਨਹੀਂ ਕਰ ਰਿਹਾ, ਹੋਰ ਪਾਸੇ ਗੱਲ ਚਲਾ ਰਿਹਾ ਵੀ ਉਹ ਤਿੰਨ ਜਿਹੜੇ ਹੈਗੇ ਨੇ, ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜੇ ਸੀ ਹਾਰੇ ਹੋਏ, ਉਹ ਇੱਕ ਭਾਜਪਾ ਦਾ ਗੁਰਦੇਵ ਸ਼ਰਮਾ ਦੇਬੀ ਜਿਹੜਾ ਮੇਰੇ ਤੋਂ ਹਾਰਿਆ ਉਹ ਉੱਥੇ ਬੈਠਾ ਸੀ, ਸੁਰਿੰਦਰ ਡਾਵਰ ਮੇਰੇ ਤੋਂ ਹਾਰਿਆ ਉਹ ਉੱਥੇ ਬੈਠਾ ਸੀ। ਤੇ ਮੈਂ ਪ੍ਰਾਸ਼ਰ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਸੰਨ 7 ਦੇ ਵਿੱਚ ਤੁਹਾਡੀ ਵਾਈਫ 3 ਨੰਬਰ ਵਾਰਡ ਨਾਰਥ ਦੇ ਚੋਂ ਇਲੈਕਸ਼ਨ ਲੜੇ ਸੀ ਕੌਂਸਲਰ ਦਾ ਔਰ ਹਾਰ ਗਏ ਸੀ। ਉਸ ਤੋਂ ਬਾਅਦ 22 ਦੇ ਵਿੱਚ ਤੁਸੀਂ, 12 ਦੇ ਵਿੱਚ ਤੁਸੀਂ ਐਮਐਲਏ ਦਾ ਇਲੈਕਸ਼ਨ ਲੜਿਆ ਕਾਂਗਰਸ ਤੋਂ, ਸਾਊਥ ਦੇ ਵਿੱਚੋਂ ਤੁਸੀਂ ਵੀ ਹਾਰ ਗਏ। 22 ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਿਆ ਸੈਂਟਰ ਹਲਕੇ ਚੋਂ, ਤੁਸੀਂ ਜਿੱਤ ਗਏ ਔਰ ਮੈਂ ਹਾਰ ਗਿਆ। ਬਿਲਕੁਲ ਤੁਸੀਂ ਠੀਕ ਕਿਹਾ, ਪਰ ਮੈਂ ਪੱਪੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਦੋਂ ਤੁਸੀਂ ਜਿੱਤੇ ਸੀ ਨਾ ਤੇ ਲੋਕ ਕਹਿ ਰਹੇ ਸੀ ਵੀ ਅਸੀਂ ਵੋਟਾਂ ਕਿਹਨੂੰ ਪਾਤੀਆਂ, ਕੌਣ ਜਿੱਤ ਗਿਆ। ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ, ਇਹਦਾ ਤੁਸੀਂ ਅੰਦਾਜ਼ਾ ਲਾਓ। ਕਿਉਂ ਕਿ ਉਸ ਸਮੇਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਵਾ ਸੀ, ਲੋਕਾਂ ਨੂੰ ਪਤਾ ਨਹੀਂ ਚੱਲਿਆ ਅਸੀਂ ਵੋਟਾਂ ਕਿਹਨੂੰ ਪਾਤੀਆਂ। ਔਰ 24 ਦੇ ਵਿੱਚ ਦੁਬਾਰਾ ਐਮਪੀ ਦੇ ਇਲੈਕਸ਼ਨ ਆ ਗਏ। 24 ਦੇ ਜਦੋਂ ਪਤਾ ਲੱਗ ਗਿਆ ਵੀ ਹੁਣ ਪੱਪੀ ਖੜਾ ਹੈ, ਤੇ ਹਲਕੇ ਸੈਂਟਰ ਦੇ ਵਿੱਚੋਂ 25,000 ਤੋਂ ਮੇਰੇ ਤੋਂ ਹਾਰਿਆ ਉਹ। 25,000 ਵੋਟਾਂ ਤੋਂ ਭਾਰਤੀ ਜਨਤਾ ਪਾਰਟੀ ਤੋਂ ਪੱਪੀ ਤੁਸੀਂ ਹਾਰੇ ਹੋ। ਔਰ ਜਦੋਂ ਮੈਂ ਹਾਰਿਆ ਸੀ ਤੁਹਾਡੇ ਤੋਂ 4000 ਤੋਂ ਹਾਰਿਆ ਸੀ, 4200 ਤੋਂ ਹਾਰਿਆ ਸੀ। ਤੁਸੀਂ ਹਾਰ ਦੀ ਗੱਲ ਕਰਦੇ ਹੋ, ਹਾਰ ਜਿੱਤ ਬਣੀ ਹੋਈ ਹੈ। ਔਰ ਉਸ ਤੋਂ ਬਾਅਦ ਕੌਂਸਲਰ ਆ ਗਏ 25 ਚ, ਔਰ 25 ਦੇ ਵਿੱਚ ਸਾਡੇ ਰਤਨਾ ਜੀ, ਸਾਡੇ ਭੈਣ ਜੀ ਖੜੇ ਸੀ ਕੌਂਸਲਰ, ਜਿੱਥੇ ਉਹਦਾ ਘਰ ਹੈ ਉਸ ਵਾਰਡ ਦੇ ਵਿੱਚੋਂ, ਔਰ ਪੱਪੀ ਪ੍ਰਾਸ਼ਰ ਜੀ ਦੀ ਵਾਈਫ ਉੱਥੋਂ ਇਲੈਕਸ਼ਨ ਲੜੀ।
ਤੇ ਜਿਹੜਾ ਆਪਣੇ ਵਾਰਡ ਦੇ ਵਿੱਚੋਂ, ਆਪਣੇ ਏਰੀਆ ਦੇ ਵਿੱਚੋਂ ਜਿੱਥੇ ਉਹ ਰਹਿੰਦਾ ਹੈ, ਉੱਥੋਂ ਵੀ ਉਹ ਹਾਰ ਗਈ। ਮੇਰੇ ਕੋਲ 6-700 ਤੋਂ ਮੇਰੇ ਕੋਲ ਹਾਰੀ ਜੀ, 6-700 ਵੋਟਾਂ ਤੋਂ ਉੱਥੋਂ ਹਾਰ ਗਈ। ਵੀ ਹਾਰ ਜਿੱਤ ਬਣੀ ਹੋਈ ਹੈ। ਤੁਸੀਂ ਇਹਨੂੰ ਕੁਝ ਮੇਰੇ ਕੋਲੋਂ ਹਾਰਿਆ ਹੋਇਆ। ਇਹ ਰਾਵਣ ਦਾ ਹੰਕਾਰ ਟੁੱਟੂਗਾ। ਮੈਂ ਤੁਹਾਨੂੰ ਅੱਜ ਇੱਕ ਚੈਲੰਜ ਨਾਲ ਗੱਲ ਕਰਨਾ, ਪੱਪੀ ਪ੍ਰਾਸ਼ਰ ਜੀ ਨੂੰ ਕਹਿਣਾ, ਪੱਪੀ ਪ੍ਰਾਸ਼ਰ ਜੀ, 27 ਆ ਰਹੀ ਹੈ, ਜੇ ਗੁਰਦੇਵ ਸ਼ਰਮਾ ਦੇਬੀ ਤੇਰੇ ਤੋਂ 27 ਵਿੱਚ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੇਗਾ। ਤੇਰੇ ਤੋਂ ਹਾਰ ਜਿੱਤ ਬਣੀ ਹੋਈ ਹੈ, ਤੇਰੇ ਤੋਂ ਜੇ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੂੰਗਾ। ਕਿਆ ਤੂੰ ਇੱਕ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੈ? ਤੂੰ ਕਹਿੰਦਾ ਮੈਂ ਪਰਮਾਤਮਾ ਨੂੰ ਮੰਨਣ ਵਾਲਾ ਵਾਂ। ਤੂੰ ਇਸ ਚੀਜ਼ ਦਾ ਵਿਸ਼ਵਾਸ ਦਵਾਨਾ ਵੀ ਜੇ ਤੂੰ ਹਾਰ ਗਿਆ ਮੇਰੇ ਤੋਂ ਤੇ ਰਾਜਨੀਤੀ ਛੱਡ ਦੇਗਾ? ਮੈਂ ਅੱਜ ਪ੍ਰੈਸ ਦੇ ਸਾਹਮਣੇ ਕਹਿ ਕੇ ਚੱਲਿਆ, ਜੇ ਮੈਂ ਪੱਪੀ ਪ੍ਰਾਸ਼ਰ ਪੱਪੀ ਤੋਂ ਹਾਰ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਾਂਗਾ। ਕਿਉਂ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕ ਦੁਖੀ ਨੇ, ਜਿਸ ਤਰੀਕੇ ਦੇ ਨਾਲ ਅੱਜ ਲੋਕੀ ਪਰੇਸ਼ਾਨ ਨੇ, ਉਹ ਆਪਾਂ ਸਾਰੇ ਜਾਣਦੇ ਹਾਂ। ਡਿਵੈਲਪਮੈਂਟ ਦੀਆਂ ਗੱਲਾਂ ਕਰਦਾ ਹੈ, ਇੱਕ ਕੰਮ ਦੱਸ ਦੇਵੇ ਵੀ ਜਿਹੜਾ ਉਹਨੇ ਕੀਤਾ। ਕੰਮ ਕੀਤੇ ਨੇ ਉਹਨੇ, ਕੰਮ ਬਹੁਤ ਕੀਤੇ ਨੇ ਉਹਨੇ। ਮੇਰੇ ਬਾਰੇ ਉਹਨੇ ਬੋਲਿਆ ਕਿ ਦੇਬੀ ਜਿਹੜਾ ਬੁੱਕਾਂ ਲਾਉਂਦਾ ਹੈ, ਬੁੱਕਾਂ ਦੀ ਕਮਾਈ ਦੇ ਨਾਲ ਠੇਕੇ ਲੈਂਦਾ ਹੈ। ਪੱਪੀ ਜੀ, ਸਨ 95 ਤੋਂ ਮੇਰਾ ਸ਼ਰਾਬ ਦੇ ਠੇਕੇ ਦਾ ਕੰਮ ਹੈ, ਸਨ 95 ਤੋਂ। ਔਰ ਜਿਹੜਾ ਮੇਰਾ ਬਿਜ਼ਨਸ ਹੈ, ਮੇਰੇ ਕੋਲ ਸੇਲ ਟੈਕਸ ਨੰਬਰ ਸਨ 1964 ਦਾ ਨੰਬਰ ਹੈ ਮੇਰੇ ਕੋਲ, ਮੇਰੇ ਪਰਿਵਾਰ ਦਾ, ਮੇਰੇ ਬਿਜ਼ਨਸ ਦਾ। ਔਰ 100 ਏਕੜ ਜ਼ਮੀਨ ਮੈਂ ਵੇਚ ਕੇ ਪੰਜਾਬ ਦੇ ਵਿੱਚ ਆਇਆ ਹੋਇਆ। ਮੈਂ ਤੈਨੂੰ ਆਪਣਾ ਇੱਕ ਇੱਕ ਚੀਜ਼ ਦਾ ਰਿਕਾਰਡ ਦੇ ਦਿਆਂਗਾ। ਸਨ 80 ਤੱਕ ਮੇਰੇ ਕੋਲ ਦੋ ਟਰੈਕਟਰ ਸਨ, ਇੰਟਰਨੈਸ਼ਨਲ ਤੇ ਜੀਟਰ V11, ਔਰ 100 ਏਕੜ ਜ਼ਮੀਨ ਸੀ ਜਿਹੜੀ ਮੈਂ ਵੇਚੀ ਹੋਈ ਹੈ। ਔਰ ਮੈਂ ਇੱਥੇ ਆ ਕੇ ਵਪਾਰ ਕੀਤਾ ਹੈ। ਮੇਰੇ ਪਰਿਵਾਰ ਨੇ ਇੱਥੇ ਆ ਕੇ ਸਨ 64 'ਚ ਵਪਾਰ ਕਰ ਲਿਆ ਸੀ ਔਰ ਅਸੀਂ ਵੀ ਉਸ ਤੋਂ ਬਾਅਦ ਇੱਥੇ ਆ ਗਏ। ਔਰ ਮੈਂ ਪੱਪੀ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਦੱਸੋ ਕੀ ਕੀਤਾ ਹੈ? ਇੱਕ ਕਬੂਤਰਬਾਜੀ ਤੋਂ ਸਿਵਾ ਤੁਸੀਂ ਦੱਸੋ ਕੀ ਕੀਤਾ? ਤੁਹਾਨੂੰ ਉਸਤਾਦ ਜੀ ਲੋਕੀ ਕਹਿੰਦੇ ਸੀ, ਉਹ ਉਸਤਾਦ ਜੀ ਕਿਉਂ ਕਹਿੰਦੇ ਸੀ? ਤੂੰ ਕਿਸੇ ਦਾ ਉਸਤਾਦ ਨਹੀਂ ਸੀ ਹੈਗਾ, ਤੂੰ ਇੱਕ ਕਬੂਤਰਬਾਜ਼ ਸੀ, ਕਬੂਤਰ ਉਡਾਉਂਦਾ ਸੀ, ਤੈਨੂੰ ਲੋਕੀ ਉਸਤਾਦ ਕਹਿੰਦੇ ਸੀ, ਕਿਉਂਕਿ ਮੈਂ ਇਹਨੂੰ ਬਹੁਤ ਪੁਰਾਣਾ ਜਾਣਦਾ। ਔਰ ਗੱਲ ਰਹੀ ਬੁੱਕ ਦੀ, ਮੈਂ ਸਾਰੇ ਮੀਡੀਆ ਸਾਹਮਣੇ ਗੱਲ ਕਹਿਣਾ ਚਾਹੁੰਦਾ, ਜੇ ਗੁਰਦੇਵ ਸ਼ਰਮਾ ਦੇਬੀ ਨੇ ਕਿਤੇ ਬੁੱਕ ਜੇ ਚੱਲਦੀ ਪਈ ਏ ਤੇ ਸਰਕਾਰ ਤੇਰੀ ਏ, ਜੇ ਕੋਈ ਮੇਰੇ ਜੂਏ ਦਾ ਕੰਮ ਚੱਲਦਾ ਪਿਆ ਤਾਂ ਸਰਕਾਰ ਤੇਰੀ ਏ, ਤੂੰ ਕਿਉਂ ਨਹੀਂ ਮੈਨੂੰ ਪਕੜਾਉਂਦਾ? 4 ਸਾਲ ਹੋ ਗਏ ਤੇਰੀ ਸਰਕਾਰ ਨੂੰ, ਮੈਨੂੰ ਤੂੰ ਕਿਉਂ ਨਹੀਂ ਪਕੜਾਇਆ?
4 ਸਾਲ ਕੋਈ ਘੱਟ ਨਹੀਂ ਹੁੰਦੇ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ, ਕਮਿਸ਼ਨਰ ਸਾਹਿਬ, ਇਸ ਚੀਜ਼ ਦੀ ਜਾਂਚ ਕਰਾਓ। ਸਾਡੇ ਸੀਪੀ ਸਾਹਿਬ ਬਹੁਤ ਵਧੀਆ ਬੰਦੇ ਨੇ ਤੇ ਮੇਰੀ ਉਹਨਾਂ ਅੱਗੇ ਪ੍ਰਾਰਥਨਾ ਹੈ ਵੀ ਸੈਂਟਰ ਹਲਕੇ ਦੇ ਵਿੱਚ ਜੇ ਮੇਰੀਆਂ ਬੁੱਕਾਂ ਚੱਲਦੀਆਂ ਪਈਆਂ ਨੇ ਜਾਂ ਕਿਹਦੀਆਂ ਚੱਲਦੀਆਂ ਪਈਆਂ ਨੇ, ਕਿਹਦੇ ਦੜੇ ਸੱਟੇ ਚੱਲਦੇ ਪਏ ਨੇ, ਇਹ ਸੀਪੀ ਸਾਹਿਬ ਸਾਡੇ ਕਰਾ ਸਕਦੇ ਨੇ, ਉਹਨਾਂ ਨੂੰ ਕਰਵਾਉਣੀ ਚਾਹੀਦੀ ਹੈ। ਔਰ ਕਹਿੰਦੇ ਜੀ ਮੇਰੇ ਤੋਂ ਲੋਕੀ ਸੜਦੇ ਨੇ, ਸੜੋ ਨਾ, ਕਹਿੰਦਾ ਰੀਸ ਕਰੋ, ਤੇਰੀ ਅਸੀਂ ਰੀਸ ਕੀ ਕਰਾਂਗੇ? ਸੈਂਟਰ ਹਲਕੇ ਦੇ ਵਿੱਚ ਜਿੰਨਾ ਕੁ ਚਿੱਟਾ ਵਿਕ ਰਿਹਾ ਹੈ, 90% ਤੇਰਾ ਹੱਥ ਹੈ। ਜੂਏ ਦੇ ਅੱਡੇ ਚੱਲ ਰਹੇ ਨੇ, ਲਾਟਰੀਆਂ ਦੇ ਅੱਡੇ ਚੱਲ ਰਹੇ ਨੇ ਸੈਂਟਰ ਹਲਕੇ ਦੇ ਵਿੱਚ, ਤੂੰ ਚਲਵਾ ਰਿਹਾ। ਮੈਂ ਓਪਨਲੀ ਕਹਿ ਰਿਹਾ ਕਿ ਅਸ਼ੋਕ ਪ੍ਰਾਸ਼ਰ ਪੱਪੀ ਦਾ ਜਿਹੜਾ ਬਿਜ਼ਨਸ ਹੈ, ਇਹਨੇ ਜੂਏ ਚੋਂ ਪੈਸੇ ਕਮਾਏ ਨੇ। ਚੰਦਰ ਨਗਰ ਦੇ ਵਿੱਚ ਕਿਸੇ ਨੂੰ ਵੀ ਜਾ ਕੇ ਪੁੱਛ ਲਓ ਵੀ ਉੱਥੇ ਜੂਏ ਦੇ ਅੱਡੇ ਚੱਲਦੇ ਸੀ, ਬੁੱਕਾਂ ਲੱਗਦੀਆਂ ਸੀ, ਉਹ ਕੌਣ ਲਾਉਂਦਾ ਸੀ? ਔਰ ਮੈਂ ਪੱਪੀ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਪੱਪੀ ਜੀ, ਮੇਰੇ ਤੇ ਤੁਸੀਂ ਇਲਜ਼ਾਮ ਲਾਏ ਔਰ ਮੈਂ ਤੁਹਾਡੇ ਤੇ ਅੱਜ ਲਾ ਰਿਹਾ। ਆਓ ਅਸੀਂ ਦੋਨੇ ਜਣੇ ਆਪਣੇ ਬੱਚੇ ਲੈ ਕੇ ਕਿਸੇ ਮੰਦਿਰ 'ਚ ਬੈਠਦੇ ਹਾਂ ਤੇ ਮੈਂ ਮੰਦਿਰ 'ਚ ਬੈਠਦੇ ਹਾਂ ਔਰ ਸਾਬਤ ਕਰਾਂਗੇ ਵੀ ਜੂਆ ਕੌਣ ਖੇਡਦਾ ਰਿਹਾ। ਜੇ ਦੇਬੀ ਨੂੰ ਤੁਸੀਂ ਕਦੀ ਰੰਮੀ ਖੇਡਦੇ ਆ ਜਾਂ ਤੁਸੀਂ ਭਾਬੋ ਖੇਡਦਿਆਂ ਵੀ ਦੇਖਿਆ ਹੋਵੇ ਜਾਂ ਕਿਸੇ ਨੂੰ ਲੁਧਿਆਣੇ 'ਚ ਕੀ ਪੰਜਾਬ ਵਿੱਚ ਮਤਲਬ ਕੋਈ ਤਾਸ਼ ਖੇਡਦੇ ਦੇਖਿਆ ਹੋਵੇ, ਕੋਈ ਇੱਕ ਬੰਦਾ ਲੈ ਆਓ, ਉਹ ਕਿਹਾ ਹੋਵੇ ਵੀ ਮੈਂ ਦੇਬੀ ਦੇ ਨਾਲ ਜੂਆ ਖੇਡਿਆ ਤੇ ਮੈਂ ਗੁਨਾਹਗਾਰ। ਤੇ ਤੂੰ ਆਪਣੀ ਵੀ ਇਨਕੁਆਇਰੀ ਕਰਾ ਲੈ। ਚੰਦਰ ਨਗਰ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕਰੋੜਾਂ ਰੁਪਈਆ ਲੁੱਟੇ ਬੁੱਕਾਂ ਲਾ ਲਾ ਕੇ। ਜੇ ਤੁਸੀਂ ਬੁੱਕਾਂ ਨਹੀਂ ਲਾਈਆਂ ਤੇ ਤੁਸੀਂ ਕਹਿੰਦੇ ਹੋ ਮੈਂ ਇੱਕ ਯਾਤਰਾ ਕੱਢਣਾ ਬਜਰੰਗ ਬਲੀ ਦੀ, ਤੇ ਮੈਂ ਵੀ ਬਜਰੰਗ ਬਲੀ ਨੂੰ ਮੰਨਦਾ, ਮੈਂ ਵੀ ਭਗਵਾਨ ਰਾਮ ਨੂੰ ਮੰਨਦਾ, ਬ੍ਰਾਹਮਣ ਆ ਮੈਂ, ਹਿੰਦੂ ਆ। ਕੱਲ੍ਹ ਉਹ ਕਹਿ ਰਹੇ ਸੀ ਮੈਂ ਬ੍ਰਾਹਮਣ ਆ, ਮੈਂ ਹਿੰਦੂ ਆ, ਤੇ ਆ ਆਪਾਂ ਦੋਨੇ ਬ੍ਰਾਹਮਣ ਵੀ ਆ, ਹਿੰਦੂ ਵੀ ਆ, ਤੇ ਦੋਨੇ ਜਾ ਕੇ ਇੱਕ ਮੰਦਿਰ 'ਚ ਬੈਠ ਕੇ ਤੂੰ ਇਹ ਗੱਲ ਕਹਿ ਦੇ ਕਿ ਮੇਰੇ ਚੰਦਰ ਨਗਰ ਮੇਰੇ ਪਲਾਟ ਦੇ ਵਿੱਚ ਮੈਂ ਬੁੱਕਾਂ ਨਹੀਂ ਚਲਾਈਆਂ, ਮੈਂ ਲੋਕਾਂ ਨੂੰ ਨਹੀਂ ਲੁੱਟਿਆ, ਤੇ ਜੋ ਕਹੋਗੇ ਮੈਂ ਦਿਆਂਗਾ। ਔਰ ਇਹ ਗੱਲ ਇੱਕ ਮੈਂ ਪਹਿਲਾਂ ਵੀ ਕਹੀ ਸੀ ਤੇ ਇਹਨੇ ਤੁਹਾਡੇ ਮੀਡੀਆ 'ਚ ਕਿਹਾ ਉੱਥੇ ਮਹਿਫਲਾਂ ਲੱਗਦੀਆਂ ਨੇ। ਪੱਪੀ ਜੀ, ਮਹਿਫਲਾਂ ਨਹੀਂ ਲੱਗਦੀਆਂ, ਉੱਥੇ ਬੁੱਕਾਂ ਲੱਗਦੀਆਂ ਨੇ। ਇਹਦਾ ਪੁਰਾਣਾ ਬਿਆਨ ਕੱਢ ਕੇ ਦੇਖ ਲਓ, ਕਹਿੰਦਾ ਮਹਿਫਲਾਂ ਉੱਥੇ ਲੱਗਦੀਆਂ ਨੇ, ਬੁੱਕਾਂ ਨੂੰ ਮਹਿਫਲਾਂ ਦੱਸਦਾ ਹੈ ਬੰਦਾ। ਦੂਸਰੀ ਗੱਲ, ਮੇਲੇ ਦੀ ਮੈਂ ਤੁਹਾਨੂੰ ਸਾਰੀ ਗੱਲ ਦੱਸਤੀ ਬਈ 22 ਦੇ ਵਿੱਚ ਅਜੇਪਾਲ ਜੀ ਨੇ ਉੱਤੇ ਠੇਕੇ ਲਿਆ ਔਰ ਇਹਨਾਂ ਕੋਲ ਪੈਸੇ ਮੰਗੇ ਗਏ। 23 24 ਦੇ ਵਿੱਚ ਉਹਨਾਂ ਲੋਕਾਂ ਉਹਦੇ ਆਪਣੇ ਬੰਦੇ ਨੇ। ਔਰ ਜੇ ਤੁਸੀਂ ਖੁਫੀਆ ਜਾਓਗੇ, ਟੈਂਕੀ ਦੇ ਕੋਲ ਚਲੇ ਜਾਓ ਜਾਂ ਜਿਹੜਾ ਮਾਖਣ ਹੈਗਾ ਉਹਦੇ ਕੋਲ ਚਲੇ ਜਾਓ, ਉਹ ਵੀ ਲੋਕਾਂ ਨੂੰ ਇਹ ਕਹਿੰਦੇ ਨੇ ਵੀ ਸਾਡੇ ਕੋਲ ਵੀ 25 ਲੱਖ ਰੁਪਇਆ ਨੇ ਮੰਗਿਆ ਸੀ, ਸਾਡੇ ਕੋਲ ਹਿੱਸਾ ਮੰਗਦਾ ਸੀ।
ਮਾਖਣ।
ਮਾਰਕੀਟ 'ਚ ਪੂਰੀ ਆਵਾਜ਼ ਹੈ। ਜੇ ਉਹ ਵੀ ਕਿਸੇ ਮੰਦਰ 'ਚ ਬਹਿ ਕੇ ਤੁਹਾਨੂੰ ਸੱਚ ਦੱਸ ਦੇਣਗੇ, ਉਦਾਂ ਦੇ ਉਹਨਾਂ ਦੇ ਦੋਸਤ ਨੇ, ਨਹੀਂ ਦੱਸਣਗੇ। ਉਹ ਵੀ ਸਾਰੇ ਬਾਜ਼ਾਰ ਦੇ ਵਿੱਚ, ਕਾਰ ਬਾਜ਼ਾਰ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਕੋਲ ਵੀ ਇਹਨੇ 25 ਲੱਖ ਰੁਪਇਆ ਮੰਗਿਆ ਸੀ। ਇਹ ਝੂਠ ਬੋਲਣ ਵਾਲਾ ਝੂਠ ਬੋਲ ਕੇ ਗੁੰਮਰਾਹ ਕਰਕੇ ਗਿਆ ਕੱਲ, ਔਰ ਮੈਂ ਇਹਦੇ ਤੇ ਦਾਅਵਾ ਕਰਨ ਜਾ ਰਿਹਾ। ਮੈਂ ਹੁਣ ਪੱਪੀ ਜੀ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਤੁਹਾਨੂੰ ਥੁੱਕ ਕੇ ਚੱਟਣ ਦੀ ਆਦਤ ਹੈ ਤੁਹਾਨੂੰ, ਤੁਸੀਂ ਵੀ ਪੰਡਤ ਹੋ, ਮੈਂ ਵੀ ਪੰਡਤ ਹਾਂ। ਹੁਣ ਤਗੜੇ ਹੋ ਕੇ ਰਿਹਾ ਜੇ। ਤੁਸੀਂ ਕੱਲ ਕਿਹਾ ਮੈਂ ਪਿੱਛੇ ਹਟਣ ਵਾਲਾ ਨਹੀਂ, ਔਰ ਪਿੱਛੇ ਹਟਣ ਵਾਲਾ ਮੈਂ ਵੀ ਨਹੀਂ ਹੈਗਾ। ਇਹ ਗੱਲ ਨੋਟ ਕਰ ਲਿਆ ਜੇ। ਡਟ ਕੇ ਤੇਰਾ ਮੁਕਾਬਲਾ ਕਰਾਂਗੇ ਔਰ ਤੇਰੇ ਤੇ ਕੇਸ ਵੀ ਕਰਾਂਗੇ। ਜੇ ਬੁੱਕੀ ਦਾ ਤੂੰ ਮੈਨੂੰ ਕਿਹਾ, ਮੇਰੇ ਜਿਸ ਤਰੀਕੇ ਦੇ ਨਾਲ ਤੂੰ ਗੱਲਾਂ ਕੱਲ ਕੀਤੀਆਂ ਨੇ, ਜੇ ਤੂੰ ਸਾਬਤ ਨਾ ਕੀਤਾ ਤੇ ਤੇਰੇ ਤੇ ਕੇਸ ਕਰਾਂਗੇ, ਨਹੀਂ ਤੇ ਮਾਫੀ ਮੰਗ ਲੈ।
ਜੇ ਪੈਸੇ ਦਿੱਤੇ ਹੁੰਦੇ ਤਾਂ ਫਿਰ 2 ਸਾਲ 3 ਸਾਲ ਜਿਹੜਾ ਠੇਕਾ ਨਹੀਂ ਲੱਗਿਆ, ਉਹ ਕਿਉਂ ਨਹੀਂ ਲੱਗਿਆ? ਜੇ ਫਿਰ ਮੇਰਾ ਹੀ ਠੇਕਾ ਲੱਗਦਾ ਜੇ ਮੈਂ ਪੈਸੇ ਦਿੱਤੇ ਹੁੰਦੇ। ਫਿਰ 2 ਸਾਲ ਪੱਪੀ ਜੀ ਦੇ ਜਿਹੜੇ ਕਾਉਂਸਲਰ ਆ ਦੋ, ਉਹ ਉਹਨਾਂ ਦੇ ਭਾਈਵਾਲ ਆ। 25-25 ਲੱਖ ਜਦ ਉਹਨਾਂ ਕੋਲ ਮੰਗ ਕੇ ਠੇਕਾ, ਹੁਣ ਉਹ ਪਿਛਲੇ ਸਾਲ ਵੀ ਕਹਿੰਦੇ ਸੀ ਠੇਕਾ ਬਹੁਤ ਵਧੀਆ, ਉਸ ਤੋਂ ਪਿਛਲੇ ਸਾਲ ਵੀ ਕਹਿੰਦੇ ਸੀ ਵਧੀਆ। ਇਹੀ ਅਸ਼ੋਕ ਉਹਨਾਂ ਦਾ ਭਾਈਵਾਲ।
ਅਜੇ ਪਾਲ ਦੀ ਵੀ ਵੀਡੀਓ ਇੱਕ ਚੱਲੀ ਸੀ ਕਿ ਮੇਰੇ ਕੋਲ ਪੈਸੇ ਮੰਗਦਾ ਪਿਆ, ਪਰ ਉਸ ਤੋਂ ਬਾਅਦ ਮੈਂ ਅਜੇ ਪਾਲ ਜੀ ਤੁਹਾਨੂੰ ਦੱਸੇਗਾ, ਉਹਨੇ ਡਿਲੀਟ ਕਰਾਈ, ਭਰਾ ਮੈਨੂੰ ਮਾਫ ਕਰ ਦੇ, ਇਹਨੂੰ ਡਿਲੀਟ ਕਰ ਦੇ।
ਐਤਕੀ ਕਿਉਂ? ਰਾਮਲੀਲਾ ਕਮੇਟੀ ਦੇ ਪ੍ਰੈਸ਼ਰ ਬਿਲਡਅਪ ਕੀਤਾ ਗਿਆ। ਮੈਨੂੰ ਧੱਕੇ ਨਾਲ ਕਿਹਾ ਗਿਆ ਵੀ ਡਿਲੀਟ ਕਰੋ, ਮੈਂ ਡਿਲੀਟ ਨਹੀਂ ਕੀਤੀ ਸੀ। ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਪਤਾ, ਰਾਤ ਨੂੰ 2 ਵਜੇ ਮੈਂ ਰੋ ਕੇ ਵੀਡੀਓ ਪਾਈ ਸੀ ਵੀ ਮੈਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਲਿਆ ਰਹੇ ਹਾਂ। ਪੰਜਾਬ 'ਚ ਜਿਹੜੇ ਝੂਲੇ ਲਾਉਣ ਆਏ ਆ, ਇਹ ਅੱਡ ਅੱਡ ਸਟੇਟਾਂ 'ਚੋਂ ਆਏ ਆ, ਉਹ ਦੁਬਾਰਾ ਪੰਜਾਬ 'ਚ ਕਿੱਦਾਂ ਆਉਣਗੇ ਕੰਮ ਕਰਨ, ਤੁਸੀਂ ਦੱਸੋ। ਹੁਣ ਅਸੀਂ ਸਰਸ ਮੇਲਾ ਲਿੱਤਾ, 99% ਝੂਲੇ ਵਾਲੇ ਜਵਾਬ ਦੇ ਗਏ, ਕਹਿੰਦੇ ਭਾਈ ਇੱਥੇ ਤਾਂ ਧੱਕਾ ਹੁੰਦਾ ਵੀ ਕੱਲ੍ਹ ਨੂੰ ਸਾਡੇ ਕੋਈ ਮਾਲ ਦੱਬ ਦੇਵੇ, ਕੋਈ ਪੈਸੇ ਦੀ ਡਿਮਾਂਡ ਕਰੇ, ਐਮਐਲਏ ਖੁਦ ਆ ਕੇ ਪੈਸੇ ਮੰਗਣ ਲੱਗ ਜਾਂਦੇ। ਤੁਸੀਂ ਦੇਖੋ ਹੋਰ 58 ਮੇਲੇ ਲੱਗੇ ਹੋਏ ਲੁਧਿਆਣੇ 'ਚ, ਦੱਸੋ ਕਿਹੜੇ ਮੇਲੇ ਦਾ ਰਫੜ ਪਿਆ? ਕਿੱਥੇ ਦੁਕਾਨ ਨਹੀਂ ਲੱਗੀ, ਕਿੱਥੇ ਬਾਜ਼ਾਰ ਨਹੀਂ ਬਣਿਆ? ਸਿਰਫ ਇਸੀ ਮੇਲੇ 'ਚ ਪੰਗਾ ਕਿਉਂ ਪੈਂਦਾ ਹਰ ਵਾਰ? ਜਦ ਤਾਂ ਪੈਸੇ ਦੇ ਦਿੱਤੇ ਜਾਂਦੇ ਉਦੋਂ ਸ਼ਾਂਤ, ਜਦ ਨਹੀਂ ਦਿੱਤੇ ਉਦੋਂ।
ਚਲੋ ਇਹਦੀ ਮਾਫੀ ਮੰਗਣੀ ਚਾਹੀਦੀ ਹੈ। ਜਿਹੜੇ ਭਗਵਾਨ ਰਾਮ ਦੇ ਡੋਲੇ ਦੇ ਬਾਰੇ ਇਹਨਾਂ ਨੇ ਬੋਲਿਆ, ਉਹਦੇ ਵੀ ਇਹਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਇਹ ਪੈਸੇ ਨਾ ਮੰਗਦਾ ਤੇ ਠੇਕੇਦਾਰ ਜਿਹੜਾ ਉਹ ਮੇਲਾ ਬੰਦ ਨਾ ਕਰਦਾ।
ਇਹਦੇ ਬੰਦ ਕਰਨ ਦਾ ਇੱਕੋ ਹੀ ਹੈ ਕਿ ਉਹ ਪੈਸੇ ਮੰਗਦਾ, ਉਹ ਕਹਿੰਦਾ ਮੈਂ ਦੇ ਨਹੀਂ ਸਕਦਾ। ਸ਼ਰੇਆਮ ਕਹਿ ਰਿਹਾ, ਓਪਨਲੀ ਕਹਿ ਰਿਹਾ ਤੇ ਉਸ ਪਾਸੇ ਗੱਲ ਨਹੀਂ ਕਰ ਰਿਹਾ, ਇਹ ਸਾਡੇ ਤੇ ਲਿਆ ਰਿਹਾ। ਦੇਬੀ ਬੁੱਕਾਂ ਲਾਉਂਦਾ ਔਰ ਜਿਹੜਾ ਸੰਜੇ ਤਲਵਾੜ ਹੈ, ਉਹਦੇ ਥੱਲਿਓਂ ਉਹ ਗਿਆ ਹੋਇਆ, ਨਾਲਾ ਗਿਆ ਹੋਇਆ, ਡਾਬਰ ਦੇ ਪਲਾਟ ਦੇ ਵਿੱਚੋਂ ਥੱਲੋਂ ਨਾਲਾ ਗਿਆ ਹੋਇਆ। ਵੀ ਜਦੋਂ ਨਾਲਾ ਉਹਨੇ ਪਾਇਆ ਸੀ,
ਉਹ ਸੁੱਤਾ ਪਿਆ।
40 ਸਾਲ ਤੂੰ ਕਹਿੰਦਾ ਕਿ ਮੈਨੂੰ ਰਾਜਨੀਤੀ 'ਚ ਹੋ ਗਏ ਤੇ ਆਮ ਆਦਮੀ ਪਾਰਟੀ ਤੈਨੂੰ 3 ਸਾਲ ਹੋਏ ਨੇ। ਸਾਰੀ ਉਮਰ ਤੂੰ ਕਾਂਗਰਸ ਦੇ ਨਾਲ ਰਿਹਾ ਔਰ ਇਹ ਡਾਬਰ ਦੇ ਤੂੰ ਤਲਵੇ ਚੱਟਦਾ ਰਿਹਾ, ਸੰਜੇ ਤਲਵਾਰ ਦੇ ਤੂੰ ਤਲਵੇ ਚੱਟਦਾ ਰਿਹਾ। ਮੈਂ ਤੈਨੂੰ ਮਿੰਨਤਾਂ ਕਰਦਾ ਦੇਖਿਆ ਹੋਇਆ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ, ਇਸ ਬੰਦੇ ਦਾ ਕੋਈ ਕਰੈਕਟਰ ਨਹੀਂ। ਸਤਪਾਲ ਗੁਸਾਈ ਦੇ ਇਲੈਕਸ਼ਨ ਸੀ ਤੇ ਸਤਪਾਲ ਗੁਸਾਈ ਦੇ ਨਾਲ ਮੈਂ ਇਲੈਕਸ਼ਨਾਂ 'ਚ ਕਾਫੀ ਸਾਡਾ ਚਲੋ ਵੀ ਤਾਲਮੇਲ ਰਹਿੰਦਾ ਸੀ ਔਰ ਇਹਨੇ ਮੈਨੂੰ ਬੁਲਾ ਲਿਆ। ਇਹ ਵੀ ਉਹਨੂੰ ਕਿਸੇ ਮੰਦਰ 'ਚ ਬਿਠਾ ਕੇ ਪੁੱਛ ਲੈਣਾ। ਇਹ ਉਦੋਂ ਕਾਂਗਰਸੀ 'ਚ, ਕੱਟੜ ਕਾਂਗਰਸੀ। ਕਹਿੰਦਾ, ਦੇਬੀ, ਮੈਂ ਡਾਬਰ ਦੀ ਸਪੋਰਟ ਨਹੀਂ ਕਰਨਾ ਚਾਹੁੰਦਾ, ਮੈਂ ਤੁਹਾਡੀ ਸਪੋਰਟ ਕਰਨਾ ਚਾਹੁੰਦਾ। ਇਹਨੇ ਮੈਨੂੰ ਆਪਣੇ ਪਲਾਟ ਤੇ ਬੁਲਾਇਆ ਔਰ ਪਲਾਟ ਤੇ ਬੁਲਾ ਕੇ ਇਹਨੇ ਮੈਨੂੰ ਇਹ ਗੱਲ ਕਹੀ, ਕਹਿੰਦਾ ਮੈਂ ਕੱਲ ਮੇਰੀਆਂ ਆਹ ਸ਼ਰਤਾਂ ਹੈਗੀਆਂ ਨੇ, ਮੇਰੀਆਂ ਸ਼ਰਤਾਂ ਪੂਰੀਆਂ ਕਰ ਦਿਓ ਤੇ ਮੈਂ ਸਵੇਰੇ ਤੁਹਾਡੇ ਗੁਸਾਈ ਦੇ ਨਾਲ ਚੱਲੂੰਗਾ। ਪਰ ਜਦੋਂ ਇਹਨੇ ਸ਼ਰਤਾਂ ਰੱਖੀਆਂ, ਇਹਦੀਆਂ ਸ਼ਰਤਾਂ, ਕਿਉਂਕਿ ਅਸੀਂ ਦਿੱਤਾ ਲਿੱਤਾ ਨਹੀਂ ਕੁਛ ਤੇ ਮੈਂ ਹੁਣ ਉਹ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਕੋਈ ਐਸੀ ਗੱਲ ਨਹੀਂ ਕਰਾਂਗਾ ਜਿਹੜੀ ਕੋਈ ਘਟੀਆ ਹੋਵੇ। ਜਦੋਂ ਕੁਛ ਲਿੱਤਾ ਹੀ ਦਿੱਤਾ ਨਹੀਂ ਹੈਗਾ ਤੇ ਮੈਂ ਉਹ ਗੱਲ ਨਹੀਂ ਕਹਿਣਾ ਚਾਹੁੰਦਾ। ਤੇ ਇਹ ਮੇਰੇ ਨਾਲ ਇਹਨੇ ਇੱਕ ਪ੍ਰੋਮਿਸ ਕੀਤਾ, ਕਹਿੰਦਾ ਮੈਂ ਅੱਜ ਤੋਂ ਬਾਅਦ ਆਪਣੇ ਹਲਕੇ 'ਚ ਰਹੂੰ, ਆਪਣੇ ਗਲੀ 'ਚ ਰਹੂੰਗਾ, ਮੈਂ ਬਾਹਰ ਨਹੀਂ ਜਾਊਂਗਾ, ਪਰ ਮੈਂ ਤੁਹਾਡੇ ਸ਼ਾਮਲ ਨਹੀਂ ਹੋਣਾ। ਵੀ ਜੇ ਕਰਨਾ ਮੈਨੂੰ ਤੇ ਮੇਰੇ ਚਾਰ ਸ਼ਰਤਾਂ ਨੇ ਆ, ਮੇਰੀ ਪੂਰੀਆਂ ਕਰ ਦਿਓ। ਮੈਂ ਕਿਹਾ ਤੇਰੀਆਂ ਸ਼ਰਤਾਂ ਅਸੀਂ ਪੂਰੀਆਂ ਨਹੀਂ ਕਰ ਸਕਦੇ। ਔਰ ਇਹ ਬੰਦਾ ਡਾਬਰ ਸਾਹਿਬ, ਜੇ ਰਿਕਾਰਡ ਕੱਢ ਕੇ ਦੇਖ ਲਓ, ਇਹ ਆਪਣੇ ਉੱਥੇ ਗਲੀ 'ਚ ਰਿਹਾ ਸੀ, ਇਹ ਬਾਹਰ ਨਹੀਂ ਸੀ ਗਿਆ। ਉਦੋਂ ਗੁਸਾਈ ਜੀ ਜਿੱਤੇ ਸੀ, ਸਤਪਾਲ ਗੁਸਾਈ ਜੀ ਉਦੋਂ ਜਿੱਤੇ ਸੀ। ਤੇ ਇਹ ਕਿਸੇ ਦਾ ਵੀ ਨਹੀਂ ਹੈਗਾ। ਪਹਿਲੋਂ ਇਹ ਕਾਂਗਰਸ ਵਿੱਚ, ਫਿਰ ਇਹ ਆਮ ਆਦਮੀ ਪਾਰਟੀ 'ਚ, ਔਰ ਆਮ ਆਦਮੀ ਪਾਰਟੀ ਜਦੋਂ ਗਿਆ ਉਹਦੇ ਗੁਣਗਾਨ ਕਰਦਾ ਸੀ ਔਰ ਉਸ ਤੋਂ ਬਾਅਦ ਉਹਨੂੰ ਛੱਡ ਕੇ ਆਇਆ ਤੇ ਕਹਿੰਦਾ ਇਹਦੇ ਨਾਲੋਂ ਮਾੜੀ ਕੋਈ ਪਾਰਟੀ ਨਹੀਂ ਹੈਗੀ।
ਦੇਬੀ ਜੀ, ਇਹਨਾਂ ਨੇ
ਆਮ ਆਦਮੀ ਪਾਰਟੀ ਨੂੰ ਇਹਨੇ ਗਾਲਾਂ ਕੱਢੀਆਂ ਹੋਈਆਂ ਨੇ ਬਕਾਇਦਾ ਉਹਦੇ ਤੇ, ਤੁਸੀਂ ਪ੍ਰੈਸ ਦੇ ਵਿੱਚ।
ਬੇਬੀ ਜੀ, ਇਹਨਾਂ ਨੇ ਕਿਹਾ ਵੀ ਵਿਜੀਲੈਂਸ ਦੀ ਇਨਕੁਆਇਰੀ ਕਰਾਉਣਗੇ ਇਹ ਤੇ ਆਪਣਾ ਮਾਨਹਾਨੀ ਦਾ ਦਾਅਵਾ ਕਰਨ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੱਲ੍ਹ ਜਿਹੜੀ ਇਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਨਾ ਜੀ, ਇਹਨੇ ਠੇਕੇਦਾਰ ਦੇ ਨਾਲ ਜੋ ਝਗੜਾ ਹੈ, ਅਸਲੀ ਝਗੜੇ ਦੀ ਗੱਲ ਨਹੀਂ ਕੀਤੀ, ਇਹਨੇ ਉੱਥੇ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਡਾਬਰ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ, ਸੰਜੇ ਤਲਵਾਰ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਔਰ ਦੇਬੀ ਤੇ ਵੀ ਇਲਜ਼ਾਮ ਲਾ ਕੇ ਦੇਬੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਅਸ਼ੋਕ ਪ੍ਰਾਸ਼ਰ ਪੱਪੀ ਜੀ, ਦੇਬੀ ਡਰਨ ਵਾਲਾ ਨਹੀਂ ਹੈਗਾ। ਦੇਬੀ ਤੇਰੀਆਂ ਗਿੱਦੜ ਧਮਕੀਆਂ ਤੋਂ, ਤੇਰੀ ਵਿਜੀਲੈਂਸ ਤੇਰੀ ਹੈ, ਹਰ ਤੂੰ ਸਰਕਾਰ 'ਚ ਹੈਗਾ, ਹੁਣ ਤੂੰ ਆਪਣਾ ਪੂਰਾ ਜ਼ੋਰ ਲਗਾ ਕੇ ਜਿਹੜੇ ਤੂੰ ਮੇਰੇ ਤੇ ਇਲਜ਼ਾਮ ਲਗਾਏ ਉਹਨੂੰ ਸਾਬਤ ਕਰ। ਜੇ ਤੂੰ ਸਾਬਤ ਨਹੀਂ ਕਰੇਗਾ ਤੇ ਡਿਫਾਮੇਸ਼ਨ ਦਾ ਜਿਹੜਾ ਕੇਸ ਹੈ ਤੇਰੇ ਤੇ ਹੁਣ ਮੈਂ ਕਰੂੰਗਾ ਔਰ ਮੇਰਾ ਕੇਸ ਤਿਆਰ ਹੋ ਰਿਹਾ ਹੈ।
ਡੈਫਾਮੇਸ਼ਨ
ਵਿਕਰਮ ਸਿੱਧੂ ਸਾਡੇ ਵਕੀਲ ਨੇ ਮੇਰੇ, 1-2 ਦਿਨ ਦੇ ਵਿੱਚ ਇਹਨੂੰ ਨੋਟਿਸ ਹੋ ਜਾਏਗਾ।
ਨਾਮ ਤੇ, ਉਹਦੀ ਨੂੰਹ ਦੇ ਨਾਮ ਤੇ ਹੈ।
ਸਰਕਾਰ ਉਹਨੇ ਆਪਣੇ ਮੇਰੇ ਖਿਆਲ ਨੂੰਹ ਦੇ ਨਾਂ ਤੇ ਲਿਆ ਹੋਇਆ ਤੇ ਉਹਨੂੰ ਵੀ ਪਤਾ ਇਸ ਗੱਲ ਦਾ। ਸਾਰੀ ਉਮਰ ਅਸ਼ੋਕ ਦੇ ਨਾਲ ਰਿਹਾ, ਉਹ ਤੇ ਕਹਿੰਦਾ ਮੈਂ ਅਸ਼ੋਕ ਨੂੰ ਜਾਣਦਾ ਹੀ ਨਹੀਂ।
ਫਿਰ ਉਹ ਮੰਗ ਹੀ ਨਹੀਂ ਸਕਦੇ ਪੈਸੇ, ਜੇ ਅਗਰ ਨੋ ਦੇ ਨਾਲ ਲਿਆ ਹੈ ਤਾਂ ਠੇਕਾ ਤਾਂ ਨੋ ਤੇ ਹੈ ਨਾ, ਨੋ ਮੰਗੇ।
ਤੇ ਨੂੰਹ ਕੋਲੋਂ ਪੈਸੇ ਤੇ ਨਹੀਂ ਨਾ ਮੰਗੇਗਾ, ਪੈਸੇ ਤਾਂ ਉਹਦੇ ਕੋਲ ਮੰਗੇਗਾ ਜਿਹੜਾ ਉਹ ਜਾਣਦਾ ਹੈ। ਦੇਖੋ, ਉਹ ਕਹਿ ਰਿਹਾ ਮੈਂ ਇਹਦੇ ਦਫ਼ਤਰ 'ਚ ਗਿਆ ਔਰ ਉਹਦੇ ਨਾਲ ਇੱਕ ਹੋਰ ਪਾਰਟਨਰ ਹੈ, ਉਹ ਪਾਰਟਨਰ ਦੋਨੇ ਗਏ ਨੇ, ਉੱਥੇ ਵੀਡੀਓ ਕਢਾ ਲਓ ਜਾ ਕੇ ਇਹਦੇ ਤੁਸੀਂ ਜਾਓ ਇਹਦੇ ਕੋਲ, ਇਹਦੇ ਜਾ ਕੇ ਉੱਥੇ ਕਰਵਾਓ, ਇਹਦੇ ਕੈਮਰੇ ਲੱਗੇ ਨੇ। ਔਰ ਇਹ ਤੇ ਗੱਲ ਜਿਹੜੀ ਹੈਗੀ ਹੈ, ਇਹ ਦੇਖੋ ਮੇਰਾ ਇਹਦੇ 'ਚ ਕੁਝ ਨਹੀਂ ਹੈਗਾ, ਮੈਂ ਉਹ ਠੇਕੇਦਾਰ ਦੇ ਨਾਲ ਮੇਰਾ ਕੋਈ ਮਤਲਬ ਨਹੀਂ। ਮੈਂ ਤੇ ਭਗਵਾਨ ਰਾਮ ਦਾ ਡੋਲਾ, ਮਾਤਾ ਸੀਤਾ ਦਾ ਡੋਲਾ ਰੋਡ ਤੇ ਦੇਖ ਕੇ ਤੇ ਮੈਂ ਨਹੀਂ ਰਹਿ ਪਾਇਆ।
ਤੁਹਾਨੂੰ ਕਾਂਗਰਸ ਦੀ ਬੀ ਟੀਮ ਦੱਸਿਆ ਜੀ।
ਮੈਂ ਉੱਥੇ ਮੌਕੇ ਤੇ ਪਹੁੰਚਿਆ। ਮੇਰਾ ਠੇਕੇਦਾਰ ਨਾਲ ਨਾ ਮੈਨੂੰ ਉਹ ਜਾਣਦਾ, ਮੈਂ ਕਹਿ ਸਕਦਾ ਵੀ ਮੈਨੂੰ ਜਾਣਦਾ ਨਹੀਂ ਉਹ। ਜਿਹੜੇ ਪੈਸਿਆਂ ਦਾ ਲੈਣ ਦੇਣ ਤੁਹਾਨੂੰ ਦੱਸਿਆ ਵੀ ਅਜੇਪਾਲ ਨੇ ਪਹਿਲੋਂ ਲਿਆ, ਇਹਦੇ ਕੋਲ ਪੈਸੇ ਮੰਗੇ, ਫਿਰ ਉਸ ਤੋਂ ਬਾਅਦ ਇਹਦੇ ਪਾਰਟਨਰ ਨੇ ਅਜੇ ਨਈਅਰ ਟੈਂਕੀ ਏ, ਸਤਨਾਮ ਊਜਾ ਉਹਦਾ ਜਵਾਈ ਏ ਮੇਰੇ ਖਿਆਲ ਇੱਕ, ਉਹਨਾਂ ਨੇ ਲਿਆ। ਤੇ ਉਸ ਤੋਂ ਬਾਅਦ ਇਹਦੀ ਭਾਈਵਾਲੀ ਸੀ ਉੱਥੇ। ਤੁਸੀਂ ਸਤਨਾਮ ਊਜਾ ਨੂੰ ਕਹੋ ਬੱਚੇ ਲੈ ਕੇ ਆਪਣੇ ਮੰਦਰ ਕਿਤੇ ਗੁਰਦੁਆਰੇ 'ਚ ਵੜ ਜਾਵੇ, ਵੀ ਉਹ ਲੋਕਾਂ ਨੂੰ ਕਹਿੰਦਾ ਪਿਆ ਵੀ ਇਹ ਮੇਰੇ ਕੋਲ ਇਹਨੇ 25 ਲੱਖ ਰੁਪਇਆ ਮੰਗਦਾ, ਡਿਮਾਂਡ ਕਰਦਾ ਸੀ। ਇਹ ਠੀਕ ਹੈ ਉਹਨਾਂ ਦੀ ਦੋਸਤੀ ਹੈ, ਪਰ ਇਹ ਉਹ ਸ਼ਰੇਆਮ ਓਪਨਲੀ ਗੱਲ ਕਹਿੰਦਾ ਸੀ, ਉਹ ਮੇਰੇ ਕੋਲ ਪੈਸੇ ਮੰਗਦਾ ਸੀ। ਔਰ ਇਹ ਮੰਗਦਾ ਸੀ ਜਾਂ ਨਹੀਂ ਸੀ ਮੰਗਦਾ, ਪਰ ਮੈਂ ਕਹਿੰਦਾ ਜਿਹੜਾ ਭਗਵਾਨ ਰਾਮ ਦਾ ਦੁਸਹਿਰੇ ਦਾ ਮੇਲਾ, ਮੇਲੇ ਦੇ ਵਿੱਚੋਂ ਜਿਹੜੇ ਪੈਸੇ ਖਾਣੇ, ਇਹ ਕਿੱਥੋਂ ਤੱਕ ਜਾਇਜ਼ ਨੇ? 6 ਹਲਕੇ ਨੇ ਲੁਧਿਆਣੇ ਦੇ ਵਿੱਚ, ਇਹ ਹਰ ਸਾਲ ਸੈਂਟਰ ਹਲਕੇ 'ਚ ਕਿਉਂ ਰੌਲਾ ਪੈਂਦਾ? ਨਾਰਥ 'ਚ ਕਿਉਂ ਨਹੀਂ ਪੈਂਦਾ? ਵੈਸਟ 'ਚ ਕਿਉਂ ਨਹੀਂ ਪੈਂਦਾ? ਈਸਟ 'ਚ ਕਿਉਂ ਨਹੀਂ ਪੈਂਦਾ? ਇਹ ਹਰ ਸਾਲ ਪੈਸਿਆਂ ਦਾ ਰੌਲਾ ਪੈਂਦਾ ਹੈ, ਸੈਂਟਰ ਹਲਕੇ 'ਚ ਕਿਉਂ ਪੈਂਦਾ? ਇੰਨੇ ਮੇਲੇ ਲੱਗਦੇ ਨੇ ਤੇ ਜੇ ਬਾਕੀਆਂ ਜਿੱਥੇ ਮੇਲੇ ਲੱਗੇ ਨੇ, ਮੈਂ ਇਹ ਵੀ ਗੱਲ ਪੁੱਛਣਾ ਚਾਹੁੰਦਾ ਪ੍ਰਾਸ਼ਰ ਪੱਪੀ ਜੀ ਨੂੰ ਵੀ ਜਿਹੜੇ ਬਾਕੀ ਜਗ੍ਹਾ ਤੇ ਮੇਲੇ ਲੱਗੇ ਨੇ, ਕਿਆ ਉੱਥੇ ਦੁਕਾਨਾਂ ਬੰਦ ਨੇ? ਬਾਹਰ ਉੱਥੇ ਰੇਹੜੀਆਂ ਨਹੀਂ ਲੱਗੀਆਂ ਹੋਈਆਂ?
ਤੇ ਤੁਹਾਡੀ ਇੱਥੇ ਐਸੀ ਕਿਹੜੀ ਗੱਲ ਹੋ ਗਈ ਵੀ ਤੁਸੀਂ ਰੇਹੜੀਆਂ ਬੰਦ ਕਰਾਉਣੀਆਂ ਨੇ, ਦੁਕਾਨਾਂ ਬੰਦ ਕਰਾਉਣੀਆਂ ਨੇ, ਐਂਬੂਲੈਂਸ ਕਹਿੰਦੇ ਜੀ ਇੱਥੋਂ ਨਿਕਲਣੀਆਂ ਨੇ। ਆ ਉਹਨਾਂ ਦਾ ਘਰ ਏ ਸਾਹਮਣੇ, ਉਹਨਾਂ ਦੇ ਘਰ ਦੇ ਬਾਹਰ ਕਿਸ ਤਰੀਕੇ ਨਾਲ ਜਾਮ ਰਹਿੰਦਾ ਹੈ। ਹਰ ਸ਼ੁੱਕਰਵਾਰ, ਮੈਂ ਕਿਸੇ ਧਰਮ ਦੇ ਬਾਰਖਲਾਫ ਨਹੀਂ, ਹਰ ਸ਼ੁੱਕਰਵਾਰ ਉਹ ਰੋਡ ਜਾਮ ਹੁੰਦੀ ਹੈ। ਦੇਖੋ, ਹਰ ਧਰਮ ਨੂੰ ਆਪਣਾ ਆਪਣਾ ਧਰਮ ਨੂੰ ਮੰਨਣਾ ਚਾਹੀਦਾ। ਮੈਂ ਕਿਸੇ ਵੀ ਧਰਮ ਦੇ ਬਰਖਲਾਫ ਨਹੀਂ, ਪਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਉਹ ਰੋਡ ਜਾਮ ਰਹਿੰਦੀ ਉਹਨਾਂ ਦੇ ਘਰ ਦੇ ਬਾਹਰ, ਤੇ ਉਦੋਂ ਐਂਬੂਲੈਂਸਾਂ ਕਿੱਥੋਂ ਲੰਘਦੀਆਂ ਨੇ? ਜਾ ਕੇ ਸ਼ੁੱਕਰਵਾਰ ਦੇਖ ਲੈਣਾ,
ਦੇਬੀ,
ਰੋਡਾਂ ਜਾਮ ਹੁੰਦੀਆਂ ਨੇ।
ਲੁਧਿਆਣੇ 'ਚ ਹੋਰ ਵੀ ਮੇਲੇ ਲੱਗ ਰਹੇ ਨੇ, ਇਹ ਕਿਹਾ ਗਿਆ ਪਰਮਿਸ਼ਨ ਸਿਰਫ ਤਿੰਨ ਨੂੰ ਮਿਲੀਆਂ ਨੇ। ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ ਧਾਂਦਲੀ? ਇਹ ਗੱਲ ਕੱਲ ਹੋਈ ਸੀ।
ਸਰਕਾਰ ਆਮ ਆਦਮੀ ਪਾਰਟੀ ਦੀ, MLA DC ਇਹਨਾਂ ਦਾ, CP ਇਹਨਾਂ ਦਾ, ਤੇ ਇਹ ਗੱਲ ਕਿਹਨੂੰ ਕਹਿ ਰਹੇ ਨੇ? ਫਿਰ ਬੰਦ ਕਰਵਾ ਦੇਣ। ਜੇ ਗੱਲ ਸੁਣੋ, ਮੈਂ ਕਹਿੰਦਾ ਪਰਮਿਸ਼ਨਾਂ ਹੈਗੀਆਂ ਨੇ ਜਾਂ ਨਹੀਂ ਹੈਗੀਆਂ, 100-100 ਸਾਲ ਪੁਰਾਣੇ ਆਪਾਂ ਹਿਸਟਰੀ ਕਰ ਲਈ, 70-70 ਸਾਲ ਹੋ ਗਏ, 40-50 ਸਾਲ ਤੇ ਮੈਨੂੰ ਹੋ ਗਿਆ ਦੇਖਦੇ ਹਾਂ ਕਿ ਮੇਲੇ ਲੱਗਦੇ ਨੇ ਸਾਰੇ ਸ਼ਹਿਰ 'ਚ। ਤੇ ਮੈਂ ਕਹਿੰਦਾ ਜੇ ਮੇਲੇ ਆਪਾਂ ਬੰਦ ਕਿਉਂ ਕਰਾਣੇ ਨੇ? ਤੁਹਾਡੇ ਕੋਲ ਫੋਰਸ ਹੈਗੀ ਹੈ, ਪੁਲਿਸ ਹੈਗੀ ਹੈ, ਜਿੱਥੇ ਤੁਹਾਨੂੰ ਖਤਰਾ ਲੱਗਦਾ ਹੈ ਫੋਰਸ ਲਗਾ ਦਿਓ। ਕਿ 4-5 ਦਿਨ ਦੀ ਗੱਲ ਹੈ, ਇੱਕ ਜਿਹੜਾ ਦੁਸਹਿਰੇ ਦਾ ਮੇਲਾ ਹੈ ਜਾਂ ਦੁਸਹਿਰਾ ਹੈ, ਇਹ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ। ਤੇ ਆਪਾਂ ਇਸ ਪਵਿੱਤਰ ਤਿਉਹਾਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਅੱਜ ਜੋ ਹਾਲਾਤ ਪੈਦਾ ਹੋਏ ਨੇ, ਇਹ ਨਹੀਂ ਹੋਣੇ ਚਾਹੀਦੇ। ਮੈਂ ਅੱਜ ਵੀ ਕਹਿੰਦਾ ਕਿ ਇਹ 2-4 ਦਿਨ ਦੀ ਗੱਲ ਹੁੰਦੀ ਹੈ, ਲੋਕਾਂ ਨੂੰ ਇੰਤਜ਼ਾਰ ਲੋਕੀ ਕਰਦੇ ਨੇ ਵੀ ਮੇਲਾ ਲੱਗਣਾ, ਲੋਕਾਂ ਨੇ ਆਪਣੇ ਸਮਾਨ ਖਰੀਦੇ ਹੁੰਦੇ ਨੇ, ਵਪਾਰੀ ਲੋਕ ਨੇ ਲੋਕੀ। ਕੱਲ੍ਹ ਉਹ ਰੋ ਰਹੇ ਸੀ ਵੀ ਜਿਹੜਾ ਅਸੀਂ ਸਮਾਨ ਖਰੀਦ ਕੇ ਲਿਆਂਦਾ ਹੋਇਆ ਉਹ ਕਿੱਥੇ ਰੱਖਾਂਗੇ। ਇੱਕ ਇਹਨੇ ਗੱਲ ਹੋਰ ਕਹੀ, ਕਹਿੰਦਾ ਕਾਂਗਰਸ ਔਰ BJP ਜਿਹੜੀ ਹੈ ਇਹ ਦੋਨੇ ਇੱਕ ਨੇ, ਦੋਨੇ ਕਹਿੰਦਾ ਇੱਕ ਨੇ, ਇੱਦਾਂ ਤਾਂ ਕਰ ਰਿਹਾ ਸੀ ਨਾ। ਤੇ ਮੈਂ ਉਹਨੂੰ ਗੱਪੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਦਿੱਲੀ ਦੇ ਵਿੱਚ ਸਰਕਾਰ ਕਿੰਨੇ ਕਿੰਨੇ ਬਣਾਈ? ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ। ਇੰਡੀਆ ਕਾਂਗਰਸ ਜਿਹੜੀ ਬਣੀ ਸੀ ਉਹਦੇ ਵਿੱਚ ਭਾਈਵਾਲ ਕੌਣ ਹੈਗਾ ਸੀ ਕਾਂਗਰਸ ਦੇ ਨਾਲ? ਆਮ ਆਦਮੀ ਪਾਰਟੀ। ਚੰਡੀਗੜ੍ਹ ਮੇਅਰ ਬਣਾਇਆ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ, ਤੇ BJP ਨੇ ਤੇ ਕਾਂਗਰਸ ਮੁਕਤ ਕਰਤਾ ਹਿੰਦੁਸਤਾਨ। ਭਾਰਤੀ ਜਨਤਾ ਪਾਰਟੀ ਨੇ ਕਾਂਗਰਸ ਮੁਕਤ ਕਰਤਾ ਸਾਰਾ ਭਾਰਤ। ਤੇ A ਔਰ B team ਕੌਣ ਹੋਈ? ਹੁਣ ਇਸ ਗੱਲ ਦਾ ਤੁਸੀਂ ਜਵਾਬ ਦੇ ਦਿਓ ਵੀ ਤੁਸੀਂ ਅੱਜ ਤੱਕ ਤੁਹਾਨੂੰ ਕਿਤੇ ਦੇਖਿਆ ਵੀ ਕਾਂਗਰਸ ਔਰ BJP ਇੱਕ ਨੇ ਜਾਂ ਇਕੱਠੇ ਇਲੈਕਸ਼ਨ ਲੜ ਰਹੇ ਨੇ? ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੇ ਇਲੈਕਸ਼ਨ ਲੜ ਰਹੇ ਨੇ। ਉਹ ਇਹਨਾਂ ਦਾ ਜਿਹੜਾ ਗੁਰੂ ਇਹਨਾਂ ਦਾ ਕੇਜਰੀਵਾਲ, ਉਹਨੇ ਬੱਚਿਆਂ ਦੀ ਕਸਮ ਖਾਧੀ।
ਕਿ ਮੈਂ ਬੱਚਿਆਂ ਦੀ ਕਸਮ ਖਾਨਾ, ਮੈਂ ਕਿਸੇ ਨਾਲ ਅਲਾਇੰਸ ਨਹੀਂ ਕਰਾਂਗਾ, ਔਰ ਮਹੀਨੇ ਬਾਅਦ ਉਹਨੇ ਅਲਾਇੰਸ ਕਰ ਲਿਆ। ਇਹਦਾ ਮੁਕਾਬਲਾ ਅਸੀਂ ਭਰਾ ਨਹੀਂ ਕਰ ਸਕਦੇ।
ਅਸੀਂ ਨਹੀਂ ਪੈਸੇ ਮੰਗ ਸਕਦੇ।
ਜੂਆ ਨਹੀਂ ਖਿਡਾ ਸਕਦੇ, ਅਸੀਂ ਸ਼ਹਿਰ ਦੇ ਵਿੱਚ ਦੜੇ ਸੱਟੇ ਨਹੀਂ ਕਰਵਾ ਸਕਦੇ, ਅਸੀਂ ਸ਼ਹਿਰ ਦੇ ਵਿੱਚ ਕਬਜ਼ੇ ਨਹੀਂ ਕਰਵਾ ਸਕਦੇ, ਅਸੀਂ ਸ਼ਹਿਰ ਦੇ ਵਿੱਚ 5-5 ਲੱਖ, 10-10 ਲੱਖ ਰੁਪਏ ਲੋਕਾਂ ਦੇ ਮਕਾਨ ਨਹੀਂ ਬਣਵਾ ਸਕਦੇ।
ਕਬਜ਼ੇ ਨਹੀਂ ਕਰਾ
ਅੱਜ ਤੁਸੀਂ ਮੇਰੇ ਸੈਂਟਰ ਹਲਕੇ ਚਲੇ ਜਾਓ ਔਰ ਲੋਕੀ ਆਣਗੇ ਸਾਹਮਣੇ, ਜਿਹੜਾ ਕੋਈ ਮਕਾਨ ਬਣਨਾ ਸ਼ੁਰੂ ਕਰਦਾ, ਕਿਸੇ ਕੋਲ 5 ਲੱਖ ਮੰਗਦੇ ਨੇ, ਕਿਸੇ ਕੋਲ 10 ਲੱਖ ਮੰਗਦੇ ਨੇ।
ਪਰ ਦੇਬੀ ਜੀ, ਇੱਕ ਚੀਜ਼ ਹੋਰ ਹੈ।